ਸੌਰੀ ਡੈਡੀ, ਮੈਂ ਕਾਬਲ ਨਹੀਂ ਬਣ ਸਕਿਆ। ਇਹ ਸ਼ਬਦ ਮਾਛੀਵਾੜਾ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਨੌਕਰੀ ਕਰਦੇ ਰਾਹਣਵਾਂ ਵਾਸੀ ਤੇਈ ਸਾਲਾ ਨੌਜਵਾਨ ਜਸਪ੍ਰੀਤ ਸਿੰਘ ਜੱਸ ਦੇ ਖੁਦਕੁਸ਼ੀ ਦੇ ਨੋਟ ਹਨ। ਜਿਸ ਨੇ ਹਸਪਤਾਲ ਵਿੱਚ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ। ਇਹ ਮਨ ਕੰਬਾਊ ਸ਼ਬਦ ਹਰ ਸੰਵੇਦਨਸ਼ੀਲ ਮਨੁੱਖ ਨੂੰ ਧੁਰ ਅੰਦਰ ਤੱਕ ਝੰਜੋੜਦੇ ਹਨ। ਅਠਾਰਾਂ ਸਾਲ ਦੀ ਇੱਕ ਲੜਕੀ ਵੱਲੋਂ ਆਪਣੇ ਖੁਦਕੁਸ਼ੀ ਨੋਟ 'ਚ ਲਿਖੇ ਇਹ ਸ਼ਬਦ ਕਿੰਨੇ ਖੌਫਨਾਕ ਹਨ। ਮੰਮੀ ਪਾਪਾ, ਮੈਂ ਜੇ ਈ ਈ ਨਹੀਂ ਕਰ ਸਕਦੀ, ਇਸ ਲਈ ਮੈਂ ਖੁਦਕੁਸ਼ੀ ਕਰ ਲਈ। ਮੈਂ ਹਾਰ ਗਈ ਹਾਂ, ਮੈਂ ਬਹੁਤ ਮਾੜੀ ਧੀ ਹਾਂ, ਮੈਨੂੰ ਮੁਆਫ਼ ਕਰ ਦਿਓ। ਮੰਮੀ ਪਾਪਾ, ਮੇਰੇ ਕੋਲ ਇਹੀ ਆਖਰੀ ਰਾਹ ਬਚਿਆ ਹੈ। ਨੰਗਲ ਨੇੜਲੇ ਪਿੰਡ ਸੰਗਤਪੁਰ ਦੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਹਰਮਨਪ੍ਰੀਤ ਸਿੰਘ ਨੇ ਸਾਲਾਨਾ ਪ੍ਰੀਖਿਆ ਵਿੱਚ ਆਸ ਤੋਂ ਘੱਟ ਨੰਬਰ ਆਉਣ 'ਤੇ ਦੁਖੀ ਹੋ ਕੇ ਆਪਣੇ ਹੀ ਘਰ ਦੇ ਬਾੜੇ ਵਿੱਚ ਫਾਹਾ ਲੈ ਕੇ ਜੀਵਨ ਖਤਮ ਕਰ ਲਿਆ। ਪੰਦਰਾਂ ਸਤੰਬਰ ਨੂੰ ਦੋ ਹਜ਼ਾਰ ਸਤਾਰਾਂ ਦੇ NEET topper Maulana Azad medical college Delhi ਦੇ ਐਮ ਡੀ ਦੇ ਦੂਸਰੇ ਸਾਲ ਦੇ ਵਿਦਿਆਰਥੀ ਮੁਕਤਸਰ ਵਾਸੀ ਪੱਚੀ ਸਾਲਾ ਅਤੀ ਜ਼ਹੀਨ ਨੌਜਵਾਨ ਡਾਕਟਰ ਨਵਦੀਪ ਸਿੰਘ ਨੇ ਖੁਦਕੁਸ਼ੀ ਕਰ ਲਈ। ਪਿੰਡ ਨੰਗਲੀ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਅਮਰਵੀਰ ਸਿੰਘ ਦੇ ਪੇਪਰਾਂ ਵਿੱਚ ਘੱਟ ਨੰਬਰ ਆਉਣ 'ਤੇ ਪਿਓ ਪੁੱਤ ਵਿੱਚ ਹੋਈ ਬਹਿਸ ਦੌਰਾਨ ਘਰ ਵਿੱਚ ਮੌਜੂਦਾ ਲਾਇਸੰਸ ਹਥਿਆਰ ਦੇ ਨਾਲ ਇੱਕ ਦੂਜੇ 'ਤੇ ਗੋਲੀ ਚੱਲ ਗਈ, ਜਿਸ ਵਿੱਚ ਪਿਤਾ ਦੀ ਮੌਕੇ 'ਤੇ ਮੌਤ ਹੋ ਗਈ ਤੇ ਪੁੱਤਰ ਜ਼ਖਮੀ ਹੋ ਗਿਆ। ਇਹ ਕੁਝ ਹਿਰਦੇ ਵਿਦਾਰਕ ਚੋਣਵੀਆਂ ਘਟਨਾਵਾਂ ਉਸ ਸੰਕਟ ਵੱਲ ਸੰਕੇਤ ਕਰਦੀਆਂ ਹਨ, ਜਿੱਧਰ ਨੂੰ ਸਾਡਾ ਨੌਜਵਾਨ ਵਿਦਿਆਰਥੀ ਵਰਗ ਵਧ ਰਿਹਾ ਹੈ, ਜਿਸ ਦਾ ਅੰਤ ਸਭ ਤੋਂ ਭਿਆਨਕ ਸਿੱਟਾ ਖੁਦਕੁਸ਼ੀ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਐਨ ਸੀ ਆਰ ਬੀ ਕੌਮੀ ਅਪਰਾਧ ਰਿਕਾਰਡ ਬਿਊਰੋ ਮੁਤਾਬਕ ਦੋ ਹਜ਼ਾਰ ਵੀਹ 'ਚ ਭਾਰਤ 'ਚ ਹਰੇਕ ਬਤਾਲੀ ਮਿੰਟਾਂ ਵਿੱਚ ਇੱਕ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਅਤੇ ਲਗਾਤਾਰ ਹਰ ਵਰ੍ਹੇ ਇਸ ਦਰ ਵਿੱਚ ਇਜ਼ਾਫਾ ਹੋ ਰਿਹਾ ਹੈ। ਵਾਈ ਐਮ ਈ ਆਰ ਜਰਨਲ ਦਾ ਇੱਕ ਹੋਰ ਅਧਿਐਨ ਗੰਭੀਰ ਅਸਲੀਅਤ ਨੂੰ ਪ੍ਰਗਟਾਉਂਦਾ ਹੈ। ਅੱਸੀ ਪ੍ਰਤੀਸ਼ਤ ਵਿਦਿਆਰਥੀ ਮਾਪਿਆਂ ਦੀਆਂ ਆਸਾਂ ਉਮੀਦਾਂ ਉੱਤੇ ਖਰੇ ਨਾ ਉਤਰਨ ਦੇ ਦਬਾਅ ਕਾਰਨ ਤਣਾਅ ਮਹਿਸੂਸ ਕਰਦੇ ਹਨ, ਜਦਕਿ ਪਚਵੰਜਾ ਪ੍ਰਤੀਸ਼ਤ ਵਿਦਿਆਰਥੀ ਵਧੇਰੇ ਤਣਾਅ ਲਈ ਮਾਪਿਆਂ ਵੱਲੋਂ ਥੋਪੀ ਕਿਸੇ ਚੋਣ ਦਾ ਹਵਾਲਾ ਦਿੰਦੇ ਹਨ। ਇਹ ਵਰਤਾਰਾ ਗੰਭੀਰ ਚਿੰਤਨ ਦੀ ਮੰਗ ਕਰਦਾ ਹੈ। ਮੁਨਾਫੇ 'ਤੇ ਟਿਕਿਆ ਸਾਡਾ ਇਹ ਗੈਰ ਮਨੁੱਖੀ ਲੁਟੇਰਾ ਪ੍ਰਬੰਧ।
ਜਨਤਕ ਖੇਤਰ ਨੂੰ ਖਤਮ ਕਰਕੇ ਕਾਰਪੋਰੇਟਾਂ, ਵੱਡੇ ਨਿੱਜੀ ਅਦਾਰਿਆਂ, ਬਹੁਕੌਮੀ ਕੰਪਨੀਆਂ ਦੀ ਮੁਨਾਫੇ ਦੀ ਹਵਸ ਨੂੰ ਪੂਰਾ ਕਰਨ ਲਈ ਸਮਾਜ ਨੂੰ ਸਿੱਖਿਆ ਦੇ ਅਸਲੀ ਮੰਤਵ ਤੋਂ ਭਟਕਾ ਕੇ ਸਾਡੇ ਵਿਦਿਆਰਥੀ ਵਰਗ ਨੂੰ ਇੱਕ ਸੰਵੇਦਨਸ਼ੀਲ ਗਲਾ ਕੱਟ ਮੁਕਾਬਲੇ ਦੀ ਹੋੜ ਵਿੱਚ ਪਾ ਕੇ ਕੁਝ ਕੁ ਚੁਣਿੰਦਾ ਵਿਦਿਆਰਥੀਆਂ ਨੂੰ ਸਫਲ ਗਰਦਾਨ ਦਿੰਦਾ ਹੈ ਅਤੇ ਬਾਕੀਆਂ ਨੂੰ ਨਿਕੰਮੇ, ਡਫਰ, ਮੁਕਾਬਲਾ ਪ੍ਰੀਖਿਆ ਨਾ ਪਾਸ ਕਰਨ ਦੇ ਅਯੋਗ ਅਸਫਲ ਨੌਜਵਾਨ ਐਲਾਨਣ 'ਤੇ ਲੱਗਿਆ ਹੋਇਆ ਹੈ। ਮਨੋਵਿਗਿਆਨਕਾਂ ਅਨੁਸਾਰ ਕੋਈ ਵੀ ਬੱਚਾ ਨਾਲਾਇਕ ਨਹੀਂ ਹੁੰਦਾ, ਉਸ ਅੰਦਰਲੀ ਪ੍ਰਤਿਭਾ ਨੂੰ ਪਛਾਣਨ ਦੀ ਲੋੜ ਹੁੰਦੀ ਹੈ। ਮਾਪਿਆਂ ਨੂੰ ਆਪਣੀਆਂ ਇੱਛਾਵਾਂ ਨੂੰ ਬੱਚਿਆਂ 'ਤੇ ਭਾਰੂ ਨਹੀਂ ਪੈਣ ਦੇਣਾ ਚਾਹੀਦਾ। ਬੱਚੇ ਅੰਦਰਲੀ ਪ੍ਰਤਿਭਾ ਅਨੁਸਾਰ ਹੀ ਉਸ ਨੂੰ ਅੱਗੇ ਵਧਣ ਦਾ ਮੌਕਾ ਦੇਣਾ ਚਾਹੀਦਾ ਹੈ। ਬੱਚੇ ਨੂੰ ਜੀਵਨ ਅਤੇ ਸਮਾਜ ਦੀਆਂ ਕਠੋਰ ਹਕੀਕਤਾਂ ਤੋਂ ਜਾਣੂ ਕਰਵਾਇਆ ਜਾਣਾ ਚਾਹੀਦਾ ਹੈ। ਸਿੱਖਿਆ ਨੇ ਬੱਚੇ ਦਾ ਸਰਬਪੱਖੀ ਵਿਕਾਸ ਕਰਨ ਦੇ ਨਾਲ ਨਾਲ ਸਮਾਜ 'ਚ ਵੱਖ ਵੱਖ ਖੇਤਰਾਂ ਵਿੱਚ ਲੋਕ ਪੱਖੀ ਸੇਵਾਵਾਂ ਦੇਣ ਵਾਲੇ ਪੇਸ਼ੇਵਰ ਪੈਦਾ ਕਰਨੇ ਹੁੰਦੇ ਹਨ, ਪਰ ਇਹ ਸਭ ਅੱਜ ਸਿੱਖਿਆ 'ਚੋਂ ਗਾਇਬ ਹੋ ਚੁੱਕਾ ਹੈ। ਸੋ ਆਓ ਦੋਸਤੋ, ਆਪਾਂ ਇਸ ਗੰਭੀਰ ਸਮੱਸਿਆ ਬਾਰੇ ਜਾਣਕਾਰੀ ਲਈਏ ਅਤੇ ਆਪਣੇ ਬੱਚਿਆਂ ਦੇ ਨਾਲ ਐਸਾ ਵਰਤਾਵ ਨਾ ਕਰੀਏ ਅਤੇ ਆਪਣੇ ਆਂਢ ਗੁਆਂਢ, ਆਲੇ ਦੁਆਲੇ ਵੀ ਅਜਿਹਾ ਹੋਣ ਤੋਂ ਰੋਕਿਆ ਜਾਵੇ। ਧੰਨਵਾਦ ਜੀ।